ਹੈਲੋ ਜੀ, ਰਾਮ ਰਾਮ ਜੀ, ਸਤਿ ਸ਼੍ਰੀ ਅਕਾਲ। ਆਏ ਨੇ ਤੁਹਾਡੀ ਮੋਨਿਕਾ ਧਵਨ ਤੁਹਾਡੇ ਚੈਨਲ ਦੇ ਨਾਲ, ਜੋ ਕਿ ਤੁਸੀਂ ਸਭ ਜਾਣਦੇ ਹੋ। ਚੈਨਲ ਦਾ ਨਾਮ Monika Dhawan Official ਹੈ ਔਰ ਇੱਕ ਸਾਡਾ YouTube ਦਾ ਪੇਜ ਵੀ ਹੈ, ਜੋ ਕਿ ਤੁਸੀਂ ਸਭ ਜਾਣਦੇ ਹੋ। YouTube channel ਨੂੰ ਵੀ ਫੋਲੋ ਕਰੋ ਔਰ YouTube ਦਾ ਜਿਹੜਾ ਫੋਲੋ ਪੇਜ ਹੈ ਵੀ ਮੋਨਿਕਾ ਧਵਨ ਦੇ ਨਾਮ ਤੇ ਹੈ ਔਰ Facebook ਦਾ ਤੁਸੀਂ ਸਭ ਜਾਣ ਹੀ ਚੁੱਕੇ ਹੋ। ਹਾਂਜੀ, ਰਾਤ ਦੀ ਹੋ ਰਹੀ ਹੈ ਤਿਆਰੀ ਤੇ ਤਿਆਰੀ ਦੇ ਵਿੱਚ ਹੈ ਭਿੰਡੀ। ਰੋਜ਼-ਰੋਜ਼ ਸਬਜ਼ੀਆਂ ਤੋਂ ਹੋ ਗਏ ਅਸੀਂ ਬਹੁਤ ਪਰੇਸ਼ਾਨ। ਤੁਹਾਨੂੰ ਮੈਂ ਦੱਸ ਦਵਾਂ ਜੀ, ਰੋਜ਼-ਰੋਜ਼ ਸਬਜ਼ੀਆਂ ਦੀ ਸਮਝ ਨਹੀਂ ਲੱਗਦੀ, ਬੰਦਾ ਬਣਾਵੇ ਤੇ ਬਣਾਵੇ ਕੀ। ਉਹ ਤੁਹਾਨੂੰ ਪਤਾ ਸਬਜ਼ੀਆਂ ਵਿੱਚ ਕੀ ਹੈ ਸਪੈਸ਼ਲ? ਘੀਆ ਤੋਰੀ ਜਿਹਨੂੰ ਕੋਈ ਨਹੀਂ ਖਾਂਦਾ, ਲੌਕੀ ਜਿਹਨੂੰ ਕੋਈ ਵੀ ਨਹੀਂ ਖਾਂਦਾ, ਤੇ ਇੱਕ ਭਿੰਡੀ ਇੱਦਾਂ ਦੀ ਚੀਜ਼ ਹੈ ਕਿ ਇਹਦੇ ਵਿੱਚ ਓਨੀਅਨ ਵਗੈਰਾ ਡਾਲੋ ਤੇ ਪਟੈਟੋ ਵਗੈਰਾ ਡਾਲ ਲਓ। ਇਹ ਦੇਖੋ, ਰਾਜਾ ਸਾਡਾ ਹਾਜ਼ਰ ਹੈ, ਤਿਆਰ ਹੈ। ਤੇ ਪਟੈਟੋ ਵਗੈਰਾ ਡਾਲ ਕੇ ਤੇ ਭਿੰਡੀ 'ਚ ਓਨੀਅਨ ਖੁੱਲ੍ਹਾ ਡਾਲ ਕੇ ਤੇ ਫਿਰ ਹਲਕੀ ਫੁਲਕੀ ਭਿੰਡੀ ਸਵਾਦ ਵੀ ਲੱਗਦੀ ਹੈ। ਫਿਲਹਾਲ ਦੀ ਘੜੀ ਗਰਮੀਆਂ ਦੀ ਸਬਜ਼ੀ ਤੇ ਜਿਹੜੀ ਹੈ ਉਹ ਜਾ ਚੁੱਕੀਆਂ ਹੋਈਆਂ ਨੇ ਤੇ ਭਿੰਡੀ ਹਜੇ ਵੀ ਵਿਚਾਰੀ ਸਾਡੀ ਚੱਲੀ ਫਿਰਦੀ ਹੈ। ਤੇ ਪਰ ਮੈਨੂੰ ਇਸ ਬਾਰੇ ਦੱਸਣਾ, ਭਿੰਡੀ ਸਿਆਲ ਦੀ ਸਬਜ਼ੀ ਹੈ ਕਿ ਗਰਮੀਆਂ ਦੀ ਸਬਜ਼ੀ ਹੈ, ਇਸ ਬਾਰੇ ਮੈਨੂੰ ਨਹੀਂ ਪਤਾ। ਤੇ ਬਾਕੀ ਪਰਿਵਾਰ ਫੇਸਬੁੱਕ ਫੈਮਿਲੀ ਜੀ, ਮੈਸੇਂਜਰ ਦੇ ਉੱਪਰ ਨਾ ਬਹੁਤ ਸਾਰੇ ਮੈਸੇਜ ਤੇ ਮੈਸੇਜ ਆ ਰਹੇ ਨੇ ਬਾਰ-ਬਾਰ ਕਿ ਮੈਮ, ਉਹ ਤੁਹਾਡੇ ਸਿਸਟਰਸ ਕਿਹੜੇ ਨੇ, ਵੱਡੇ ਹੈ ਕਿ ਛੋਟੇ ਹੈ? ਤੇ ਤੁਹਾਡੀ ਜਾਣਕਾਰੀ ਲਈ ਮੈਂ ਦੱਸ ਦਵਾਂ ਜੀ, ਉਹ ਮੇਰੇ ਸਿਸਟਰ ਜਿਹੜੇ ਨੇ ਉਹ ਸਭ ਤੋਂ ਵੱਡੇ ਨੇ ਤੇ ਆਪਣਾ ਗੁਰਦਾਸਪੁਰ ਸਾਈਡ ਇੱਕ ਛੋਟਾ ਜਿਹਾ ਪਿੰਡ ਪੈਂਦਾ ਹੈ, ਉਹ ਪਿੰਡ ਦੇ ਨੇੜੇ ਰਹਿੰਦੇ ਨੇ। ਤੇ ਬਾਕੀ ਜਿਹੜੇ ਉਹ ਇੱਕ ਸਾਈਡ ਤੇ ਜਿਹੜੇ ਖਲੋਤੇ ਨੇ, ਉਹ ਵੀ ਮੇਰੇ ਸਿਸਟਰ ਨੇ ਤੇ ਉਹ ਮੇਰੇ ਸਿਸਟਰ ਤੀਸਰੇ ਨੰਬਰ ਤੇ ਨੇ ਤੇ ਸਭ ਤੋਂ ਛੋਟੀ ਮੈਂ ਵਾਂ ਮੋਨਿਕਾ। ਤੇ ਇਸ ਲਈ ਇੱਕ ਸਿਸਟਰ ਮੇਰੇ ਹੋਰ ਨੇ, ਉਹ ਆਪਣਾ ਸੈਂਟਰ ਵਿੱਚ ਹੈ। ਤੇ ਜਿਹੜੇ ਮੇਰੇ ਸਿਸਟਰ ਮੇਰੇ ਨਾਲ ਖੜ੍ਹੇ, ਉਹ ਵੱਡੇ ਹੈ ਤੇ ਜਿਹੜੇ ਸਾਈਡ ਤੇ ਖੜ੍ਹੇ ਨੇ, ਉਹ ਤੀਸਰੇ ਸਿਸਟਰ ਨੇ ਤੇ ਇੱਕ ਸਿਸਟਰ ਮੇਰੇ ਹੋਰ ਨੇ, ਉਹ ਸੈਕਿੰਡ ਨੰਬਰ ਵਾਲੇ ਤੇ ਫੋਰਥ ਨੰਬਰ ਤੇ ਮੈਂ ਹੈਗੀ ਹਾਂ। ਤੇ ਇਸ ਲਈ ਜੀ ਮੈਂ ਤੁਹਾਨੂੰ ਤੁਹਾਡੀ ਜਾਣਕਾਰੀ ਲਈ ਦੱਸ ਦੇਵਾਂ ਜੀ, ਉਹ ਮੇਰੇ ਸਿਸਟਰਸ ਨੇ, ਪ੍ਰਵੀਨ ਸ਼ਰਮਾ ਐਂਡ ਰਜਨੀ ਸ਼ਰਮਾ, ਔਰ ਇੱਕ ਮੇਰੇ ਸਿਸਟਰ ਦਾ ਨਾਮ ਹੈ ਸੀਮਾ ਸ਼ਰਮਾ ਔਰ ਮੈਂ ਤੁਹਾਡੀ ਮੋਨਿਕਾ ਧਵਨ। ਸੋ ਹਾਂਜੀ, ਤੁਹਾਨੂੰ ਪਤਾ ਹੈ, ਤੁਹਾਡੀ ਜਾਣਕਾਰੀ ਲਈ ਮੈਂ ਇੱਕ ਗੱਲ ਹੋਰ ਤੁਹਾਨੂੰ ਦੱਸ ਦਵਾਂ ਜੀ, ਮੌਸਮ ਦਾ ਪੈ ਗਿਆ ਬਹੁਤ ਫਰਕ। ਤੁਸੀਂ ਮੰਨੋਗੇ ਨਹੀਂ ਕਿ ਕੱਲ੍ਹ ਰਾਤੀ 11 ਵਜੇ ਦਾ ਟਾਈਮ ਸੀ ਤੇ ਪ੍ਰੋਪਰ ਟੈਰਿਸ ਜਿਹੜਾ ਹੁੰਦਾ ਆ, ਫਲੋਰ ਟੈਰਿਸ ਦਾ, ਤੇ ਮੈਂ ਉੱਪਰ ਮਤਲਬ ਟੈਰਿਸ ਤੇ ਗਈ ਹੋਈ ਸੀ। ਤੇ ਤੁਸੀਂ ਮੰਨੋਗੇ, 11 ਵਜੇ ਦਾ ਟਾਈਮ ਸੀ ਤੇ ਮੌਸਮ ਇੰਨਾ ਠੰਡਾ ਮੌਸਮ ਸੀ, ਇੰਨਾ ਠੰਡਾ ਕਿ ਜਿਵੇਂ ਕਿ ਪਤਾ ਨਹੀਂ ਸਿਆਲ ਉਤਰਨ ਦੀ ਪੂਰੀ ਤਿਆਰੀ 'ਚ ਹੋਵੇ, ਤੇ ਬਹੁਤ ਹੀ ਮੌਸਮ ਠੰਡਾ ਸੀ। ਤੇ ਰਾਤ ਟਾਈਮ ਅੱਗੋਂ ਪਿੱਛੋਂ ਜਿਵੇਂ ਕਿ ਅਸੀਂ ਏਸੀ ਚਲਾਉਣਾ ਜ਼ਰੂਰੀ ਸਮਝਦੇ ਹੁੰਦੇ ਸੀ, ਪਰ ਹੁਣ ਅਸੀਂ ਕੱਲ੍ਹ ਰਾਤੀ ਅਸੀਂ ਏਸੀ ਨਹੀਂ ਔਨ ਕੀਤਾ। ਉਹਦਾ ਕਾਰਨ ਇਹੀ ਕਿ ਮੌਸਮ ਠੰਡਾ ਹੋਣ ਕਾਰਨ ਪੱਖੇ ਨਾਲ ਹੀ ਸਾਨੂੰ ਜਿਹੜੀ ਕਿ ਨੀਂਦਰ ਪ੍ਰੋਪਰ ਸੈਟਿੰਗ ਬੈਠ ਗਈ। ਤੇ ਬਾਕੀ ਤੁਹਾਨੂੰ ਮੈਂ ਦੱਸ ਦੇਵਾਂਗੀ ਬਾਬਾ ਬੁੱਢਾ ਸਾਹਿਬ ਜੀ ਦਾ ਜਿਹੜਾ ਕਿ ਮੇਲਾ, ਬਾਬਾ ਬੁੱਢਾ ਸਾਹਿਬ ਜੀ ਦਾ ਮੇਲਾ ਸ਼ੁਰੂ ਹੋ ਚੁੱਕਿਆ ਹੈ। ਤੇ ਬਾਬਾ ਬੁੱਢਾ ਸਾਹਿਬ ਜੀ ਦੇ ਮੇਲੇ ਦੀ ਰੌਣਕਾਂ ਬਹੁਤ ਲੱਗੀਆਂ ਹੋਈਆਂ ਨੇ ਗੁਰਦੁਆਰੇ ਸਾਹਿਬ ਜੀ ਦੇ। ਤੇ ਕੌਣ ਕੌਣ ਬਾਬਾ ਬੁੱਢਾ ਸਾਹਿਬ ਜਾਣਾ ਮਤਲਬ ਵਧੀਆ ਸਮਝਦਾ ਹੈ ਮੇਲਿਆਂ ਦੇ ਵਿੱਚ? ਤੇ ਬਾਬਾ ਬੁੱਢਾ ਸਾਹਿਬ ਜੀ ਦੇ ਇਹ ਦਿਨਾਂ 'ਚ ਮੇਲੇ ਜਿਹੜੇ ਕਿ ਸਟਾਰਟ ਹੋ ਜਾਂਦੇ ਨੇ। ਬਾਕੀ ਤੁਸੀਂ ਮੇਰੇ ਲਾਗੇ ਇੱਕ ਵੋਲੀਅਮ ਸੁਣ ਰਹੇ ਹੋਗੇ, ਬਹੁਤ ਤੇਜ਼ੀ ਨਾਲ ਵੋਲੀਅਮ ਚੱਲ ਰਿਹਾ ਹੈ, ਤੇ ਉਹ ਵੋਲੀਅਮ ਚਲਾਉਣ ਦਾ ਕੋਈ ਹੋਰ ਨਹੀਂ ਹੈ, ਉਹ ਸਿਰਫ ਸਾਡੀ ਵਿਦਿਆ ਹੈ। विद्या, इधर आओ बेटा। हेलो हाय इनको नहीं करोगे आज? आपको पता है, आज जब विद्या स्कूल से आई ना, तो आने के टाइम उसी टाइम मुझे क्या बोलती है, और मैमनी, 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 कि मतलब मुझे मैमनी ने मारा है। ਮੈਡਮ ਨੂੰ ਬੋਲਦੀ ਹੈ ਮੈਮਨੀ। ਤੇ ਔਰ ਤੁਹਾਨੂੰ ਪਤਾ, ਮੈਂ ਇਹਨੂੰ ਕਿਹਾ, ਮੈਂ ਤੇਰੇ ਤੇ ਯਕੀਨ ਨਹੀਂ ਕਰਨਾ। ਇੱਕ ਵਾਰ ਮੈਂ ਮੈਮ ਨੂੰ ਇਹਦੇ ਫੋਨ ਕੀਤਾ ਸੀ ਤੇ ਤੁਹਾਨੂੰ ਪਤਾ ਇਹਦੀ ਮੈਮ ਨੇ ਮੈਨੂੰ ਕੀ ਕਿਹਾ? ਮੈਮ ਕਹਿੰਦੇ, ਤੁਹਾਡੀ ਵਿਦਿਆ ਨੇ ਕਿਸੇ ਬੱਚੇ ਦੀ ਪਹਿਲਾਂ ਚੀਜ਼ੀ ਖੋਹੀ, ਫਿਰ ਉਹਦੇ ਬੱਚੀ ਦੇ ਕੱਸ ਕੇ ਥੱਪੜ ਮਾਰਿਆ, ਤੇ ਇਸ ਲਈ ਤੁਸੀਂ ਆਪਣੀ ਬੱਚੀ ਦੀ ਪਹਿਲਾਂ ਦੇਖੋ ਕੀ ਪ੍ਰੋਬਲਮ ਹੈ, ਤੇ ਤੁਸੀਂ ਮਤਲਬ ਮੈਨੂੰ ਮੈਸੇਜ ਕਰਨ ਲੱਗ ਪਏ ਹੋ। ਤੇ ਹੁਣ ਮੈਨੂੰ ਜ਼ਰੂਰੀ ਨਹੀਂ ਲੱਗਦਾ ਕਿ ਮੈਂ ਮੈਮਨੀ ਨੂੰ ਪੁੱਛਾਂ ਫੋਨ ਕਰਕੇ ਕਿ ਮੈਮਨੀ ਨੇ ਕਿਉਂ ਮਾਰਿਆ, ਕਿਉਂਕਿ ਕਿਤੇ ਨਾ ਕਿਤੇ ਵਿਦਿਆ ਦੀ ਗਲਤੀ ਹੋਏਗੀ ਤੇ ਮੈਮਨੀ ਨੇ ਇਹਨੂੰ ਤਦੇ ਇੱਕ ਥੱਪੜ ਮਾਰਿਆ ਹੈ ਨਾ ਵਿਦਿਆ, क्योंकि आप बच्चों की चीज़ी लेते हो। मैमनी ने मुझे ये मैसेज पर बता दिया है, पता आपको? ਤੇ ਇਸ ਲਈ ਜੀ ਬੱਚਿਆਂ ਦਾ ਕੀ ਹੈ, ਬੱਚਿਆਂ ਦਾ ਬਸ ਇਹੀ ਸਿਸਟਮ ਚੱਲਦਾ ਰਹਿਣਾ। ਤੇ ਇਸ ਲਈ ਅਸੀਂ ਸਾਡੇ ਵਰਗੇ ਵੱਡੇ ਲੋਕ ਜਿਹੜੇ ਉਹ ਬੁਰੇ ਬਣ ਜਾਂਦੇ ਬੱਚਿਆਂ ਪਿੱਛੇ ਲੱਗ ਕੇ। ਤੇ ਇਸ ਲਈ ਮੈਂ ਕਿਹਾ, ਨਹੀਂ ਨਹੀਂ, ਮੈਂ ਅੱਜ ਮੈਮਨੀ ਤੇਰੀ ਨੂੰ ਫੋਨ ਨਹੀਂ ਕਰਨਾ, ਕਿਉਂਕਿ ਤੇਰੀ ਮੈਮਨੀ ਨੇ ਉਸ ਦਿਨ ਵੀ ਮੈਨੂੰ ਕਿਹਾ ਸੀ ਕਿ ਵਿਦਿਆ ਨੇ ਥੱਪੜ ਮਾਰਿਆ ਬੱਚੇ ਦੇ ਤੇ ਤਦੇ ਮੈਨੂੰ ਮਾਰਿਆ। ਤੇ ਬਾਕੀ ਆਲੂ ਔਰ ਭਿੰਡੀ ਇਹ ਖਾਣਾ ਕੌਣ ਕੌਣ ਪਸੰਦ ਕਰਦਾ ਹੈ, ਇਹ ਇਸ ਬਾਰੇ ਮੈਨੂੰ ਦੱਸਣਾ। ਮੈਨੂੰ ਨਾ ਕਿਸੇ ਨੇ ਕਿਹਾ ਸੀ ਕਿ ਭਿੰਡੀ ਵਿੱਚ ਨਾ ਆਲੂ ਜਿਹੜਾ ਕਿ ਉਹ ਡਾਲਣਾ ਜ਼ਰੂਰੀ ਨਹੀਂ ਹੁੰਦਾ, ਭਿੰਡੀ ਆਲੂ ਦਾ ਕੀ ਸਵਾਦ ਹੈ? ਤੇ ਤੁਹਾਨੂੰ ਮੈਂ ਦੱਸ ਦਵਾਂ ਜੀ, ਇਹ ਆਲੂ ਔਰ ਭਿੰਡੀ ਦਾ ਜਿਹੜਾ ਟੇਸਟ ਪਨ ਹੈ ਨਾ, ਕਦੀ ਟਰਾਈ ਕਰਕੇ ਦੇਖਿਓ, ਫਿਰ ਤੁਹਾਨੂੰ ਪਤਾ ਲੱਗੇਗਾ ਤੇ ਭਿੰਡੀ ਔਰ ਆਲੂ ਦਾ ਸਵਾਦ ਕੀ ਹੁੰਦਾ। ਤੇ ਬਾਕੀ ਦੇਖੋ ਜੀ, ਗੱਲਾਂ ਕਰਦੇ ਕਰਦੇ ਸਾਡੀ ਭਿੰਡੀ ਕਟਿੰਗ ਹੋ ਚੁੱਕੀ ਹੋਈ ਹੈ ਤੇ ਔਰ ਸਿਰਫ ਥੋੜ੍ਹੇ ਹੀ ਟਾਈਮ ਤੱਕ ਜਿਹੜੀ ਕਿ ਮੈਂ ਕਿਚਨ ਦੇ ਵਿੱਚ ਜਾਵਾਂਗੀ ਤੇ ਜਿਸ ਤਰ੍ਹਾਂ ਵੀ ਕਿਚਨ ਦੇ ਵਿੱਚ ਜਾਵਾਂਗੀ, ਫਿਰ ਸਬਜ਼ੀ ਨੂੰ ਤੜਕਾ ਲਗਾਉਣਾ ਹੈ, ਆਟਾ ਮਲਣਾ ਹੈ, ਆਟਾ ਮਲ ਕੇ ਫੁਲਕੇ ਉਤਾਰਨੇ ਹੈ। ਕਰਦੇ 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 ਮੈਨੂੰ 7:30, 7 ਦੇ ਪਾਸ ਪਾਸ ਟਾਈਮ ਹੋ ਹੀ ਜਾਂਦਾ ਹੈ। ਮਤਲਬ ਕਿ 7:30, 7 ਵਜੇ ਦੇ ਵਿੱਚ ਵਿੱਚ ਮੇਰਾ ਟਾਈਮ ਜਿਹੜਾ ਕਿ ਕੰਪਲੀਟ ਹੋ ਜਾਂਦਾ ਹੈ। ਫਿਰ ਇਹ ਹੈ ਕਿ ਤਵੇ ਦਾ ਲੱਥਦਾ ਫੁਲਕਾ ਕਈ ਪਸੰਦ ਕਰਦੇ, ਕਈ ਨਹੀਂ ਪਸੰਦ ਕਰਦੇ। ਤੇ ਇਸ ਲਈ ਕਿਉਂਕਿ ਹਜੇ ਇੰਨਾ ਵਿੰਟਰ ਵਾਲਾ ਵੀ ਮੌਸਮ ਨਹੀਂ ਆਇਆ ਕਿ ਜਿਹੜਾ ਤਵੇ ਦਾ ਲੱਥਦਾ ਫੁਲਕਾ ਹੀ ਵਧੀਆ ਲੱਗੇ, ਤੇ ਇਸ ਲਈ ਪਹਿਲਾਂ ਹੀ ਫੁਲਕੇ ਬਣਾ ਕੇ ਲਗਭਗ ਮੈਂ ਰੱਖ ਲੈਂਦੀ ਹਾਂ। ਕਾਰਨ ਉਹੀ ਕਿ ਫਿਰ ਬੰਦਾ ਥੋੜ੍ਹਾ ਬੈਠ ਕੇ ਇਕੱਠੇ ਖਾਣਾ ਖਾਣ ਦਾ ਨਾ ਇੱਕ ਮਜ਼ਾ ਵੱਖਰਾ ਜਿਹਾ ਆਉਂਦਾ ਹੈ। ਮਜ਼ਾ ਇਸ ਕਾਰਨ ਆਉਂਦਾ ਹੈ ਕਿ ਜਿੱਥੇ ਅਸੀਂ ਫੁਲਕੇ ਦੋ ਖਾਣੇ ਹੋਣ, ਉੱਥੇ ਸਾਡੇ ਕੋਲ ਚਾਰ ਖਾਧੇ ਜਾਂਦੇ ਆ, ਜਿੱਥੇ ਚਾਰ ਖਾਣੇ ਹੋਣ, ਉੱਥੇ ਤਿੰਨ ਖਾਧੇ ਜਾਂਦੇ ਆ, ਤੇ ਉਹ ਮਤਲਬ ਵਧੀਆ ਲੱਗਦਾ। ਸੋ ਬਾਕੀ ਮੋਨਿਕਾ ਧਵਨ ਦਾ ਚੈਨਲ ਸਪੋਰਟ ਕਰਦੇ ਰਵੋ, ਪਿਆਰ ਮੁਹੱਬਤ ਦਿੰਦੇ ਰਵੋ। ਤੇ ਤੁਹਾਡੀ ਜਾਣਕਾਰੀ ਲਈ ਮੈਂ ਦੱਸ ਦਵਾਂ ਜੀ, ਜਿਹੜਾ ਵੀਡੀਓਜ਼ ਮੈਂ ਅੱਜ ਦਾ ਸਟਾਰਟ ਕੀਤਾ ਹੈ, ਸਿਰਫ ਔਰ ਸਿਰਫ ਆਪਣੇ ਪਰਿਵਾਰ ਫੈਮਿਲੀ ਨਾਲ ਗੱਲਬਾਤ ਕਰਨ ਲਈ ਚੈਨਲ ਨੂੰ ਜ਼ਰੂਰੀ ਸਮਝਿਆ ਕਿ ਚਲੋ ਮੈਂ ਵੀਡੀਓ ਬਣਾਉਂਦੀ ਹਾਂ ਤੇ ਵੀਡੀਓ 'ਚ ਬਹੁਤ ਸਾਰੀਆਂ ਗੱਲਾਂ ਬਾਤਾਂ ਕਰਦੀ ਹਾਂ। ਬਾਕੀ ਅਗਰ ਹੋ ਸਕਿਆ ਤੇ ਅਸੀਂ ਵੀ ਬਾਬਾ ਬੁੱਢਾ ਸਾਹਿਬ ਜੀ ਦੇ ਜਾਵਾਂਗੇ ਤੇ ਬਾਬਾ ਜੀ ਦੇ ਦਰਸ਼ਨ ਕਰਕੇ ਆਵਾਂਗੇ। ਕੱਲ੍ਹ 5 ਅਕਤੂਬਰ ਨੂੰ ਬਾਬਾ ਬੁੱਢਾ ਸਾਹਿਬ ਜੀ ਦਾ ਮੇਲਾ ਹੈ ਤੇ ਜ਼ਰੂਰੀ ਸਮਝਣਾ, ਜਿਹਨੇ ਜਿਹਨੇ ਬਾਬਾ ਬੁੱਢਾ ਸਾਹਿਬ ਜੀ ਦੇ ਦਰਸ਼ਨ ਕਰਨੇ ਹੋਣ ਤੇ ਦਰਸ਼ਨ ਲਈ ਜ਼ਰੂਰ ਜਾਣਾ। ਸੋ ਬਾਕੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। So take care, bye bye.